ਇੱਕ ਪਿੰਡ ਜਿਸ ਦੇ ਵਿੱਚ ਹਰ ਘਰ ਦੇ ਵਿੱਚ ਪੋਸਟਰ ਲਗਾਏ ਗਏ ਨੇ ਕਿ ਸਾਡਾ ਪਿੰਡ ਵਿਕਾਊ ਹੈ, ਜੇਕਰ ਕੋਈ ਵਿਅਕਤੀ ਸਾਡਾ ਪਿੰਡ ਖਰੀਦਣਾ ਚਾਹੁੰਦਾ ਹੈ ਤਾਂ ਉਹ ਆ ਕੇ ਖਰੀਦ ਸਕਦਾ ਹੈ। ਆਖਿਰ ਕੀ ਕਾਰਨ ਸਨ ਕਿ ਪਿੰਡ ਵਾਲਿਆਂ ਨੂੰ ਆਪਣਾ ਹੀ ਪਿੰਡ ਵੇਚਣਾ ਪਿਆ ਤੇ ਪਿੰਡ ਵਾਲਿਆਂ ਦੇ ਵੱਲੋਂ ਲਗਾਤਾਰ ਰੈਲੀਆਂ ਕੱਢੀਆਂ ਜਾ ਰਹੀਆਂ ਨੇ, ਸਾਡਾ ਪਿੰਡ ਵਿਕਾਊ ਹੈ, ਆ ਕੇ ਲੋਕੋ ਖਰੀਦ ਲਓ ਸਾਡਾ ਪਿੰਡ, ਅਸੀਂ ਇਸ ਪਿੰਡ ਦੇ ਵਿੱਚ ਨਹੀਂ ਰਹਿਣਾ ਹੈ। ਉਹ ਕੀ ਕਾਰਨ ਸਨ, ਉਹ ਕੀ ਮਜਬੂਰੀ ਸੀ? ਦਰਅਸਲ ਪਿੰਡ ਦੇ ਵਿੱਚ ਇੱਕ ਨਵੀਂ ਫੈਕਟਰੀ ਦੀ ਸ਼ੁਰੂਆਤ ਹੋ ਰਹੀ ਹੈ। ਪਿੰਡ ਵਾਲੇ ਸ਼ੁਰੂਆਤ ਦੇ ਵਿੱਚ ਤਾਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਨੇ ਕਿ ਇੱਕ ਫੈਕਟਰੀ ਪਿੰਡ ਦੇ ਵਿੱਚ ਲੱਗਣ ਜਾ ਰਹੀ ਹੈ, ਲੋਕਾਂ ਨੂੰ ਰੋਜ਼ਗਾਰ ਮਿਲੇਗਾ, ਸਾਡਾ ਵੀ ਜਿਹੜਾ ਹੈ ਫਾਈਨੈਂਸ਼ਲੀ ਜਿਹੜੀ ਹੈ ਉਹ ਸਥਿਤੀ ਵਧੀਆ ਹੋਵੇਗੀ। ਪਰ ਜਦੋਂ ਪਿੰਡ ਵਾਲਿਆਂ ਨੂੰ ਪਤਾ ਚੱਲਿਆ ਕਿ ਇਹ ਫੈਕਟਰੀ ਬਾਇਓਗੈਸ ਦੀ ਲੱਗਣ ਜਾ ਰਹੀ ਹੈ, ਉਹ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ, ਇਸ ਕਾਰਨ ਪਿੰਡ ਵਾਲਿਆਂ ਦੇ ਵੱਲੋਂ ਡਟ ਕੇ ਦੋ ਸਾਲਾਂ ਤੋਂ ਇਸ ਫੈਕਟਰੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦਰਅਸਲ ਪਿੰਡ ਵਾਲਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਵਿਅਕਤੀ ਦਿੱਲੀ ਦੇ ਵਿੱਚ ਕੰਮ ਕਰਦਾ ਹੈ ਤੇ ਵਧੀਆ ਉਸਦੀ ਪੰਜ ਤੋਂ ਸੱਤ ਕਿੱਲੇ ਜ਼ਮੀਨ ਪਿੰਡ ਦੇ ਵਿੱਚ ਹੈ, ਪਰ ਸਾਡਾ ਪਿੰਡ ਰਿਹਾਇਸ਼ੀ ਇਲਾਕੇ ਦੇ ਵਿੱਚ ਆਉਂਦਾ ਹੈ, ਗ੍ਰੀਨ ਜ਼ੋਨ ਦੇ ਵਿੱਚ ਆਉਂਦਾ ਹੈ, ਤਾਂ ਇੱਥੇ ਕੋਈ ਵੀ ਫੈਕਟਰੀ ਨਹੀਂ ਲੱਗ ਸਕਦੀ ਹੈ। ਪਿੰਡ ਤੋਂ ਥੋੜੀ ਦੂਰ ਹੀ ਜਿਹੜਾ ਹੈ ਫੈਕਟਰੀ ਬਣਾਉਣ ਵਾਲਾ ਇਲਾਕਾ ਸ਼ੁਰੂ ਹੋ ਜਾਂਦਾ ਹੈ, ਜਿੱਥੇ ਕੋਈ ਵੀ ਵਿਅਕਤੀ ਫੈਕਟਰੀ ਲਗਾ ਸਕਦਾ ਹੈ, ਪਰ ਉੱਥੇ ਵਿਅਕਤੀ ਨੇ ਫੈਕਟਰੀ ਨਾ ਲਗਾਉਂਦੇ ਹੋਏ ਪਿੰਡ ਦੇ ਵਿੱਚ ਹੀ ਫੈਕਟਰੀ ਦੀ ਸ਼ੁਰੂਆਤ ਕਰ ਦਿੱਤੀ ਤੇ ਇਸ ਕਾਰਨ ਪਿੰਡ ਵਾਲਿਆਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਨਾਲੇ ਤੁਹਾਨੂੰ ਉਹ ਵੀ ਸੁਣਾਉਂਦੇ ਆ ਕੀ ਕੁਝ ਕਹਿਣਾ ਪਿੰਡ ਵਾਲਿਆਂ ਦਾ, ਆਓ ਸੁਣਦੇ ਹਾਂ। ਕੁਲਵੀਰ ਸਿੰਘ, ਤੁਸੀਂ ਗੱਲ ਕਰ ਰਹੇ ਹੋ?
ਬਿਲਕੁਲ ਜੀ, ਕੁਲਵੀਰ ਸਿੰਘ ਮੁਸ਼ਕਾਬਾਦ ਬੋਲਦਾ ਜੀ।
ਹਾਂਜੀ, ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਸਾਰੇ ਜਣੇ ਇਹ ਕਹਿ ਰਹੇ ਹੋ ਕਿ ਤੁਹਾਡਾ ਪਿੰਡ ਵਿਕਾਊ ਹੈ। ਅਸਲ ਦੇ ਵਿੱਚ ਕਾਰਨ ਕੀ ਹੈ?
ਉਹਦਾ ਵੱਡਾ ਕਾਰਨ ਹੈਗਾ ਜੀ ਕਿ ਸਾਡੇ ਪਿੰਡ ਦੇ ਵਿੱਚ ਸਾਡੇ ਪਿੰਡ ਦਾ ਹੀ ਇੱਕ ਵਿਅਕਤੀ ਹੈ ਜੋ ਕਿ ਦਿੱਲੀ ਦੇ ਵਿੱਚ ਕੋਈ ਨੌਕਰੀ ਕਰਦਾ ਹੋਣਾ ਵੱਡੀ, ਤੇ ਉਹਨੂੰ ਕੋਈ ਉਹਦੀ ਸੇਵਾ ਦੇ ਖੁਸ਼ ਹੋ ਕੇ ਜਾਂ ਕਿਸੇ ਗੱਲ ਕਰਕੇ ਜਾਂ ਉਹਦੀ ਆਂਡੀ ਗੰਢੀ ਹੋਣੀ ਆ ਕੋਈ ਦਿੱਲੀ ਸਰਕਾਰ ਦੇ ਨਾਲ, ਉਹਨੂੰ ਇੱਕ ਫੈਕਟਰੀ ਅਲਾਟ ਹੋ ਗਈ ਆ। ਹੁਣ ਉਹ ਫੈਕਟਰੀ ਜਦੋਂ ਅਲਾਟ ਹੋਈ ਆ ਤਾਂ ਉਹ ਫੈਕਟਰੀ ਉਹ ਲਾਉਣੀ ਆ ਭਾਈ ਜੀ ਪੰਜਾਬ 'ਚ ਕਿਤੇ ਵੀ ਲਾ ਲਾ ਦੋ, ਤਾਂ ਉਹਨੇ ਜਾ ਕੇ ਫੈਕਟਰੀਆਂ ਲਈ ਪੰਜਾਬ ਪੰਜਾਬ ਦਾ ਵੀ ਕੋਈ ਪਲਾਨ ਹੋਣਾ ਚਾਹੀਦਾ ਜਾਂ ਹੋਊਗਾ ਵੀ, ਵੀ ਉਹ ਫੈਕਟਰੀ ਆ ਜਿਹੜੀ ਉਹ ਲੱਗਣੀ ਚਾਹੀਦੀ ਆ ਫੋਕਲ ਪੁਆਇੰਟ ਏਰੀਆ ਦੇ ਵਿੱਚ, ਨਾ ਕਿ ਰਿਹਾਇਸ਼ੀ ਇਲਾਕਿਆਂ ਦੇ ਵਿੱਚ।
ਜੀ। ਹੂੰ। ਜੀ।
ਪਰ ਸਾਡਾ ਜਿਹੜਾ ਪਿੰਡ ਹੈਗਾ ਉਹ ਗ੍ਰੀਨ ਜ਼ੋਨ ਦੇ ਅੰਦਰ ਆਉਂਦਾ ਤੇ ਇਸ ਇਲਾਕੇ ਦੇ ਵਿੱਚ ਕੋਈ ਵੀ ਫੈਕਟਰੀ ਲੱਗ ਨਹੀਂ ਸਕਦੀ, ਇੰਡਸਟਰੀ ਲੱਗ ਨਹੀਂ ਸਕਦੀ।
ਜੀ।
ਪਰ ਸਾਡੇ ਪਿੰਡ ਦੇ ਨਾਲ ਹੀ ਪੰਜ ਛੇ ਕਿਲੋਮੀਟਰ ਤੇ ਫੋਕਲ ਪੁਆਇੰਟ ਸ਼ੁਰੂ ਹੋ ਜਾਂਦਾ, ਉੱਥੇ ਤੱਕ ਤਾਂ ਉਹ ਫੈਕਟਰੀ ਲਾ ਸਕਦੇ ਨੇ।
ਜੀ।
ਪਰ ਇਸ ਵਿਅਕਤੀ ਦੀ ਜ਼ਮੀਨ ਸਾਡੇ ਪਿੰਡ ਦੇ ਵਿੱਚ ਸੀਗੀ ਪੰਜ ਸੱਤ ਕਿੱਲੇ, ਤੇ ਇਹਨੇ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਪਿੰਡ ਦੇ ਵਿੱਚ ਇਹ ਫੈਕਟਰੀ ਲਾਉਣੀ ਸ਼ੁਰੂ ਕਰਤੀ, ਜੋ ਕਿ ਸਾਡੇ ਪਿੰਡ ਦਿਆਂ ਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਇਹ ਫੈਕਟਰੀ ਕੀ ਆ ਤੇ ਕਿਸ ਤਰੀਕੇ ਦੀ ਆ।
ਜੀ। ਜੀ।
ਲੋਕਾਂ ਨੂੰ ਬੜਾ ਚੰਗਾ ਲੱਗਿਆ ਵੀ ਕੋਈ ਫੈਕਟਰੀ ਸ਼ੁਰੂ ਹੋਣ ਲੱਗੀ ਆ, ਸ਼ਾਇਦ ਹੋ ਸਕਦਾ ਕੋਈ ਰੋਜ਼ਗਾਰ ਮਿਲੂਗਾ। ਪਰ ਜਦੋਂ ਹੀ ਪਿੰਡ ਦੇ ਨੂੰ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਫੈਕਟਰੀ ਗੈਸ ਬਣਾਉਣ ਵਾਸਤੇ ਆ ਤੇ ਜਿੱਥੇ ਬਹੁਤ ਨੁਕਸਾਨ ਹੋਊਗਾ, ਤੇ ਉਹਦੇ ਉਦਾਹਰਨ ਦੇ ਤੌਰ ਤੇ ਉਹਨੇ ਆਪੇ ਹੀ ਇੱਕ ਦੱਸੀ ਕਿ ਫਲਾਣੇ ਪਿੰਡ ਦੇ ਵਿੱਚ ਇਹ ਫੈਕਟਰੀ ਲੱਗੀ ਆ, ਮੈਂ ਉੱਦਾਂ ਦੀ ਫੈਕਟਰੀ ਲਾਉਣੀ ਆ।
ਜੀ ਜੀ। ਹੂੰ ਹੂੰ। ਜੀ।
ਜਦੋਂ ਸਾਡੇ ਪਿੰਡ ਦੇ ਲੋਕ ਤੇ ਕੁਝ ਸਰਕਾਰੀ ਅਧਿਕਾਰੀ ਉੱਥੇ ਗਏ ਤੇ ਜਾ ਕੇ ਪਤਾ ਕੀਤਾ ਕਿ ਫੈਕਟਰੀ ਕਿਸ ਤਰੀਕੇ ਦੀ, ਇਹਦੀ ਕਿੱਦਾਂ ਦੇ ਨੁਕਸਾਨ ਨੇ, ਤਾਂ ਪਿੰਡ ਦੇ ਲੋਕਾਂ ਦਾ ਦੱਸਣਾ ਸੀਗਾ ਕਿ ਇਹ ਨਰਕ ਦਾ ਦਰਬਾਰ ਆ, ਇਹ ਫੈਕਟਰੀ ਆਪਣੇ ਪਿੰਡ ਚ ਲਾਉਣੀ, ਜਿਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਫੈਲਦੀਆਂ ਨੇ ਤੇ ਮੁਸ਼ਕ ਵੀ ਫੈਲਦਾ ਤੇ ਪਾਣੀ ਵੀ ਖਰਾਬ ਹੁੰਦਾ ਤੇ ਵਾਤਾਵਰਨ ਵੀ ਦੂਸ਼ਿਤ ਹੁੰਦਾ।
ਜੀ।
ਤੇ ਜਿਹੜੇ ਦੋਏ ਕਾਰਨ ਆ ਵੀ ਅਗਰ ਤੁਸੀਂ ਇਹਨੂੰ ਪਿੰਡ ਦੇ ਵਿੱਚ ਲਵਾ ਲਿਆ, ਫੈਕਟਰੀ ਲੱਗਣ ਤੋਂ ਬਾਅਦ ਤੁਹਾਡੇ ਪਿੰਡ ਦੇ ਵਿੱਚ ਫੈਕਟਰੀ ਨਹੀਂ ਹਟਣੀ ਹੈਗੀ, ਜੋ ਇੱਕ ਲੱਗਿਆ ਹੋਇਆ ਅਦਾਰਾ ਖਤਮ ਨਹੀਂ ਹੁੰਦਾ ਹੁੰਦਾ। ਜੇ ਜੇਕਰ ਤੁਸੀਂ ਵਿਰੋਧ ਪਹਿਲਾਂ ਕਰ ਲਓ ਤਾਂ ਚੰਗੀ ਗੱਲ ਆ। ਫਿਰ ਅਸੀਂ ਉਸੇ ਦਿਨ ਤੋਂ ਅਸੀਂ ਇਸ ਫੈਕਟਰੀ ਦਾ ਵਿਰੋਧ ਕਰ ਰਹੇ ਹਾਂ ਤੇ ਉਹਦੀ ਰਿਕੁਐਸਟ ਕਰ ਰਹੇ ਹਾਂ, ਮਿੰਨਤ ਕਰ ਰਹੇ ਹਾਂ। ਪਿਛਲੇ ਦੋ ਸਾਲਾਂ ਤੋਂ ਅਸੀਂ ਉਹਨੂੰ ਬੜੇ ਤਰਲੇ ਹਾੜੇ ਕੱਢੇ ਨੇ ਵੀ ਭਾਈ ਤੂੰ ਇਹ ਇੰਡਸਟਰੀ ਇੱਥੇ ਨਾ ਲਾ।
ਜੀ।
ਆਪਣੀ ਪਹੁੰਚ ਦੇ ਅਨੁਸਾਰ ਉਹਨੇ ਇਹ ਫੈਕਟਰੀ ਬੰਦ ਨਹੀਂ ਕੀਤੀ ਜੀ ਹਜੇ ਤੱਕ।
ਜੀ। ਅ ਸਰ, ਮੈਨੂੰ ਇਹ ਗੱਲ ਦੱਸੋ ਕਿ ਇਹ ਫੈਕਟਰੀ ਹੈ ਕਿਸ ਚੀਜ਼ ਦੀ ਲਗਾਈ ਜਾ ਰਹੀ ਜਿਸ ਦਾ ਇੰਨਾ ਜ਼ਿਆਦਾ ਵਿਰੋਧ ਤੁਸੀਂ ਕਰ ਰਹੇ ਹੋ ਕਿ ਬਦਬੂ ਫੈਲੇਗੀ?
ਇਹ ਬਾਇਓਗੈਸ ਬਣਨੀ ਹੈ ਜੀ, ਕਹਿੰਦੇ ਕੋਈ ਗੰਦ ਮੰਦ ਜਿੰਨਾ ਵੀ ਸ਼ਹਿਰਾਂ ਦਾ ਹੁੰਦਾ ਪਲਾਸਟਿਕ ਬਲੂਸਟਿਕ, ਉਹ ਆ ਕੇ ਇੱਥੇ ਸੜਿਆ ਕਰਨੀ ਆ। ਜਿੰਨੀ ਵੀ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਮਨਾ ਕੀਤਾ ਜਾ ਰਿਹਾ, ਭਾਵੇਂ ਉਹ ਪਰਾਲੀ ਖੇਤਾਂ ਦੇ ਵਿੱਚ ਸਾੜ ਲਓ, ਭਾਵੇਂ ਲਿਆ ਕੇ ਤੁਸੀਂ ਕਿਸੇ ਇੰਡਸਟਰੀ ਦੇ ਵਿੱਚ ਸਾੜ ਲਓ, ਗੱਲ ਤਾਂ ਪਰਾਲੀ ਸਾੜਨ ਦੀ ਆ, ਉਹਦਾ ਦੂਸ਼ਿਤ ਤਾਂ ਫਿਰ ਵੀ ਬੁਲਾਉਣਾ ਹੀ ਬੁਲਾਉਣਾ ਨਾ, ਉਹਨੇ ਕਿਹੜਾ ਫਿਰ ਸ਼ੁੱਧ ਹੋ ਜਾਣਾ, ਉਹਦੇ ਕੀ ਗੰਗਾ ਜਲ ਛਿੜਕਤਾ ਇਹਨਾਂ ਨੇ ਵੀ ਉਹ ਸ਼ੁੱਧ ਹੋ ਗਈ।
ਜੀ। ਜੀ। ਜੀ।
ਤੇ ਪਰਾਲੀ ਉਹ ਫਿਰ ਕਿੱਥੇ ਥੋੜੀ ਥੋੜੀ ਕਰਕੇ ਸਾਰੇ ਕਿਤੇ ਮੱਚਣੀ ਸੀ, ਕਿੱਥੇ ਸਿਰਫ ਸਾਡੇ ਪਿੰਡ ਦੇ ਵਿੱਚ ਆ ਕੇ ਮੱਚੂਗੀ ਸਾਰੀ ਦੀ ਸਾਰੀ ਇਲਾਕੇ ਦੀ ਪਰਾਲੀ।
ਹੂੰ ਹੂੰ। ਜੀ।
ਤਾਂ ਸਭ ਤੋਂ ਪਹਿਲਾਂ ਸਾਡੇ ਫੇਫੜਿਆਂ ਰਾਹੀਂ ਧੂੰਆਂ ਹੋ ਕੇ ਕਿਸੇ ਹੋਰ ਪਾਸੇ ਜਾਣਾ, ਇਸ ਕਰਕੇ ਹੀ ਅਸੀਂ ਉਹ ਤੋਂ ਕੋਲੋਂ ਦੁਖੀ ਆ।
ਜੀ ਜੀ।
ਤੇ ਉਹ ਆ ਸਾਰੀ ਪਲਾਸਟਿਕ ਇੱਥੋਂ ਫੂਕੂਗੀ ਤੇ ਗੰਦ ਮੰਦ ਸ਼ਹਿਰਾਂ ਚੋਂ ਇਕੱਠਾ ਕਰਕੇ ਸਾਡੇ ਪਿੰਡ ਦੇ ਵਿੱਚ ਹੀ ਟਰੱਕ ਗੱਡੀਆਂ ਲੰਘਣਗੀਆਂ।
ਜੀ।
ਸੋ ਉਸ ਚੱਕਰ ਦੇ ਵਿੱਚ ਅਸੀਂ ਇਸ ਫੈਕਟਰੀ ਆ ਜਿਹੜੀ ਆ ਉਹ ਸਾਨੂੰ ਪਤਾ। ਤੇ ਉੱਪਰ 'ਚ ਹੀ ਇਸ ਫੈਕਟਰੀ ਦੇ ਜਦੋਂ ਇੱਥੇ ਸਾੜਨਗੇ ਗਾਲਣਗੇ ਚੀਜ਼ਾਂ, ਉਹ ਤੋਂ ਪੰਜ ਪੰਜ ਛੇ ਛੇ ਕਿਲੋਮੀਟਰ ਤੱਕ ਮੁਸ਼ਕ ਨਹੀਂ ਜਾਂਦਾ, ਕਿਉਂਕਿ ਦੂਰ ਦੂਰ ਤੱਕ ਫੈਲਦਾ।
ਹੂੰ। ਜੀ। ਤੇ ਤੁਹਾਡੇ ਪਿੰਡ ਦਾ ਨਾਂ ਕੀ ਹੈ ਤੇ ਕਿਸ ਜ਼ਿਲ੍ਹੇ ਦੇ ਵਿੱਚ ਤੁਹਾਡਾ ਇਹ ਪਿੰਡ ਪੈਂਦਾ ਹੈ?
ਇਹ ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ ਜੀ, ਪਿੰਡ ਦਾ ਨਾਮ ਆ ਜੀ ਮੁਸ਼ਕਾਬਾਦ ਖੀਰਨੀਆਂ ਜੀ।
ਜੀ। ਤੇ ਇੱਕ ਹੋਰ ਗੱਲ, ਇਸ ਵਿਅਕਤੀ ਦੇ ਵੱਲੋਂ ਇਹ ਦੋ ਸਾਲ ਪਹਿਲਾਂ ਸ਼ੁਰੂਆਤ ਕੀਤੀ ਗਈ ਸੀ ਤੇ ਹੁਣ ਤੱਕ ਕਿੰਨਾ ਕੁ ਜ਼ਿਆਦਾ ਫੈਕਟਰੀ ਦਾ ਇਸਨੇ ਕੰਮ ਸ਼ੁਰੂ ਕਰ ਦਿੱਤਾ ਹੈ?
ਇਹਨੇ ਆਪਣਾ ਚਾਰ ਦੀਵਾਰੀ ਕਰ ਲਈ ਆ, ਅੰਦਰ ਟੋਏ ਪੱਟਦੇ ਨੇ ਤੇ ਅੰਦਰ ਕਾਫੀ ਉਸਾਰੀ ਕਰ ਲਈ ਆ, ਪਰ ਹਜੇ ਕਹਿਣ ਦਾ ਭਾਵ ਵੀ ਫੈਕਟਰੀ ਦਾ ਹੋਇਆ ਤਾਂ ਹਜੇ ਦਸ ਪੰਦਰਾਂ ਪਰਸੈਂਟ ਕੰਮ ਆ, ਪਰ ਇਹ ਉਹ ਕੰਮ ਬੰਦ ਨਹੀਂ ਕਰਦਾ। ਅਸੀਂ ਰੋਜ਼ ਵਿਰੋਧ ਕਰਦੇ ਆ ਜੀ, ਕੋਈ ਵੀ ਚੀਜ਼ ਇਹ ਪਿੰਡ ਦੇ ਵਿੱਚ ਲੈ ਕੇ ਆਉਂਦਾ ਤਾਂ ਅਸੀਂ ਇਹਦੇ ਜੇਸੀਬੀ ਲਿਆਉਂਦਾ, ਕਦੇ ਕੁਛ ਲਿਆਉਂਦਾ, ਅਸੀਂ ਉਹਨਾਂ ਨੂੰ ਰੋਕਦੇ ਹਾਂ ਵੀ ਭਾਈ ਅਸੀਂ ਲੱਗਣ ਨਹੀਂ ਦੇਣੀ, ਕਰਨੀ ਦੇਣੀ ਆ, ਤੇ ਅਸੀਂ ਪ੍ਰਸ਼ਾਸਨ ਨੂੰ ਜਲਦੀ ਇਤਲਾਹ ਕਰਦੇ ਆ।
ਜੀ। ਜੀ। ਜੀ।
ਪਰ ਇਹ ਪ੍ਰਸ਼ਾਸਨ ਫਿਰ ਦੂਏ ਦਿਨ ਫਿਰ ਕੋਈ ਹੋਰ ਚੀਜ਼ਾਂ ਲੈ ਕੇ ਆ ਜਾਂਦਾ। ਹਰ ਰੋਜ਼ ਦਾ ਇਹਦਾ ਇਹੀ ਕੰਮ ਹੋ ਗਿਆ। ਜਦ ਕਿ ਕਈ ਵਾਰੀ ਡੀਸੀ ਸਾਹਿਬ ਨੇ ਵੀ ਕਿਹਾ ਵੀ ਅਸੀਂ ਫਲਾਣੀ ਤਰੀਕ ਤੱਕ ਅਸੀਂ ਇਹਦਾ ਕੰਮ ਨਹੀਂ ਚੱਲਣ ਦਿੰਦੇ ਜਿੰਨਾ ਚਿਰ ਫਲਾਣਾ ਕੰਮ ਨਹੀਂ ਹੋ ਜਾਂਦਾ, ਅਸੀਂ ਫਲਾਣੀ ਨਹੀਂ ਹੋਣ ਦਿੰਦੇ।
ਜੀ।
ਮਤਲਬ ਇਹਨੂੰ ਕਿੰਨੀਆਂ ਚੇਤਾਵਨੀਆਂ ਪ੍ਰਸ਼ਾਸਨ ਨੇ ਵੀ ਦੇ ਲਈਆਂ, ਪਤਾ ਨਹੀਂ ਹੈ ਜੀ ਕਿੰਨਾ ਕੁ ਢੀਠ ਆ ਤੇ ਕਿੱਡੀ ਕੁ ਇਹਦੀ ਅਪਰੋਚ ਆ, ਜਿਹੜੀ ਪ੍ਰਸ਼ਾਸਨ ਦੀਆਂ ਧਮਕੀਆਂ ਤੋਂ ਵੀ ਨਾ ਡਰਦਾ ਹੋਇਆ ਜਾਂ ਕਿਸੇ ਚੀਜ਼ ਤੇ ਹੋਰ ਨਾ ਡਰਦਾ ਹੋਇਆ ਕੋਈ ਬੰਦਾ ਆਪਣਾ ਕੰਮ ਗਾਹਾਂ ਤੋਂ ਗਾਹਾਂ ਵਧਾਈ ਹੋ ਜਾ ਰਿਹਾ, ਬੰਦ ਨਹੀਂ ਕਰਦਾ ਜੀ।
ਜੀ। ਹੂੰ। ਜੀ, ਤੇ ਤੁਹਾਡੇ ਇਲਾਕੇ ਦੇ ਐਮਐਲਏ ਸਾਹਿਬ ਦਾ ਕੀ ਕੁਝ ਕਹਿਣਾ, ਕਿ ਉਹ ਤੁਹਾਡੇ ਨਾਲ ਹੈ ਜਾਂ ਫਿਰ ਉਹਨਾਂ ਦੇ ਵੱਲੋਂ ਵੀ ਅ, ਇਸ ਵਿਅਕਤੀ ਦਾ ਸਾਥ ਦਿੱਤਾ ਗਿਆ ਹੈ ਕਿ ਰੁਜ਼ਗਾਰ ਹੋਵੇਗਾ?
ਨਹੀਂ ਜੀ, ਦੇਖੋ, ਇਹ ਇਹ ਰੋਜ਼ਗਾਰ ਵਾਸਤੇ ਅਸੀਂ ਵੀ ਕਹਿੰਦੇ ਹਾਂ ਵੀ ਫੈਕਟਰੀਆਂ ਲੱਗਣੀਆਂ ਚਾਹੀਦੀਆਂ, ਇੰਡਸਟਰੀਆਂ ਲੱਗਣੀਆਂ ਚਾਹੀਦੀਆਂ ਨੇ, ਪਰ ਉਹਨਾਂ ਦਾ ਇੱਕ ਜਗ੍ਹਾ ਨਿਸ਼ਚਿਤ ਹੋਣਾ ਚਾਹੀਦਾ, ਜਿਵੇਂ ਕਿ ਇੱਕ ਇਲਾਕੇ ਵੰਡੇ ਹੁੰਦੇ ਨੇ ਕਿ ਫੈਕਟਰੀ ਇੰਡਸਟਰੀ ਹੈ ਜਿਹੜੀ ਉਹ ਫੋਕਲ ਪੁਆਇੰਟ 'ਚ ਹੋਊਗੀ, ਬਾਕੀ ਰਿਹਾਇਸ਼ੀ ਰਿਹਾਇਸ਼ੀ ਕਲੋਨੀਆਂ ਹੋਣਗੀਆਂ, ਫਲਾਣੀ ਫਲਾਣੀ ਚੀਜ਼ ਹੁੰਦੀ ਹੈ।
ਜੀ। ਜੀ।
ਇਹਨੂੰ ਹੀ ਕਹਿੰਦੇ ਨੇ ਸੌ ਸਾਲ ਦੀ ਪਲੈਨਿੰਗ, ਕਿ ਇਸ ਤਰੀਕੇ ਨਾਲ ਵੰਡਿਆ ਜਾਂਦਾ।
ਜੀ ਜੀ। ਜੀ।
ਤੇ ਅਸੀਂ ਵੀ ਉਹ ਚਾਹੁੰਦੇ ਹਾਂ ਕਿ ਇੰਡਸਟਰੀ ਲੱਗੇ, ਪਰ ਇੰਡਸਟਰੀ ਇੰਡਸਟਰੀ 'ਚ ਲੱਗੇ। ਤੇ ਜਿਹੜੀ ਗੱਲ ਆ ਗਈ ਐਮਐਲਏ ਸਾਹਿਬ ਦੀ, ਤੇ ਐਮਐਲਏ ਸਾਹਿਬ ਸਾਡਾ ਸਾਥ ਤਾਂ ਦੇ ਰਹੇ ਨੇ, ਪਰ ਉਹ ਸਾਥ ਜਿਸ ਤਰੀਕੇ ਦਾ ਉਹ ਵਿਧਾਇਕ ਆ, ਜਿਸ ਤਰੀਕੇ ਉਹਦੀ ਸਰਕਾਰ ਆ ਇਸ ਸਮੇਂ ਸਟੇਟ ਦੇ ਵਿੱਚ, ਤੇ ਉਸ ਤਰੀਕੇ ਦਾ ਸਪੋਰਟ ਨਹੀਂ ਹੈਗੀ।
ਜੀ ਜੀ। ਜੀ। ਜੀ।
ਜਦ ਕਿ ਉਹ ਅਸੀਂ ਸਾਰਿਆਂ ਦਾ ਉਹ ਮਾਲਕ ਬਣ ਗਿਆ, ਅਸੀਂ ਉਹਨੂੰ ਸਾਰਿਆਂ ਨੇ ਅਧਿਕਾਰ ਦਿੱਤਾ ਆਪਣੀ ਵੋਟ ਪਾ ਕੇ ਕਿ ਤੂੰ ਸਾਡੇ ਹੱਕ ਦੀ ਗੱਲ ਕਰ ਸਕਦਾ, ਤੇ ਉਹ ਸਾਡੇ ਹੱਕ ਦੇ ਉਹ ਅਗਰ ਚਾਹੇ ਤਾਂ ਆਪਣੇ ਪ੍ਰਸ਼ਾਸਨ, ਡੀਸੀ, ਐਸ ਐਸਐਸਪੀ ਸਾਰਿਆਂ ਨੂੰ ਕਹਿ ਕੇ ਕਿ ਇਸ ਫੈਕਟਰੀ ਦੇ ਉੱਤੇ ਅੱਜ ਪੱਕੇ ਤੌਰ ਤੇ ਤਾਲਾ ਲਾਇਆ ਜਾਵੇ ਤਾਂ ਲੱਗ ਸਕਦਾ।
ਜੀ। ਜੀ।
ਤੇ ਉਹ ਸਾਡੀ ਵਿਧਾਨ ਸਭਾ ਦੇ ਵਿੱਚ ਵੀ ਆਪਣੀ ਗੱਲ ਰੱਖ ਸਕਦਾ, ਮੁੱਖ ਮੰਤਰੀ ਨੂੰ ਕਹਿ ਸਕਦਾ ਕਿ ਇਹ ਆਪਣੀ ਇੰਡਸਟਰੀ ਪਿੰਡਾਂ ਦੇ ਵਿੱਚ ਨਹੀਂ, ਇਹਨੂੰ ਫੋਕਲ ਪੁਆਇੰਟ ਦੇ ਵਿੱਚ ਲਾਇਆ ਜਾਵੇ, ਉਹ ਕਹਿ ਸਕਦਾ।
ਜੀ ਜੀ।
ਪਰ ਉਹ ਉਸ ਤਰੀਕੇ ਦਾ ਸਾਥ ਨਹੀਂ, ਉਹ ਸਿਰਫ ਪਿੱਛੋਂ ਸਪੋਰਟ ਕਰਦਾ ਵੀ ਜਿੱਤ ਜਿਹੜਾ ਵੀ ਤੁਸੀਂ ਪਲਾਨ ਕਰੇਂਗੇ ਉਹ ਮੈਂ ਤਾਂ ਉਹਦੇ ਨਾਲ ਤੁਹਾਡੇ ਪਿੱਛੇ ਪਿੱਛੇ ਤੁਰ ਪਊਂਗਾ।
ਬਹੁਤ ਬਹੁਤ ਧੰਨਵਾਦ।
ਯਾਨੀ ਕਹਿਣ ਦਾ ਭਾਵ ਆ ਵੀ ਇੱਕ ਸੇਫ ਪੁਆਇੰਟ ਜਿਹਾ ਲੈ ਕੇ ਚੱਲ ਰਿਹਾ ਵੀ ਨਾ ਤਾਂ ਮੈਂ ਇੰਡਸਟਰੀ ਨਾਲ ਵਿਗਾੜਨਾ ਚਾਹੁੰਦਾ ਤੇ ਨਾ ਮੈਂ ਪਬਲਿਕ ਨਾਲ ਵਿਗਾੜਨਾ ਚਾਹੁੰਦਾ।
ਹੂੰ। ਜੀ ਜੀ, ਬਹੁਤ ਬਹੁਤ ਧੰਨਵਾਦ ਕੁਲਵੀਰ ਜੀ ਤਮਾਮ ਜਾਣਕਾਰੀ ਦੇ ਲਈ।
ਨਹੀਂ ਨਹੀਂ, ਕੋਈ ਗੱਲ ਨਹੀਂ ਮੈਮ ਜੇ, ਤੁਹਾਡਾ ਧੰਨਵਾਦ ਆ ਕਿ ਤੁਸੀਂ ਮੀਡੀਆ ਸਾਡੀ ਗੱਲ ਨੂੰ ਰੱਖ ਰਿਹਾ ਤੇ ਸਾਡੇ ਪਿੰਡ ਉੱਜੜਨ ਤੋਂ ਬਚ ਸਕਦੇ ਨੇ। ਤੇ ਜੇ ਅਗਰ ਇਹ ਇੰਡਸਟਰੀ ਮਤਲਬ ਤੁਹਾਡੀ ਆਵਾਜ਼ ਸਰਕਾਰਾਂ ਤੱਕ ਜਾਂ ਦੂਰ ਤੱਕ ਜਾਊਗੀ, ਤੇ ਨਹੀਂ ਤਾਂ ਪਤਾ ਹੀ ਆਪਾਂ ਨੂੰ ਵੀ ਭਾਈ ਫਿਰ ਤਾਂ ਇੱਕੋ ਹੱਲ, ਜੇ ਵੀਹ ਸਾਲ ਬਾਅਦ ਉੱਜੜਨਾ ਉਹਦੇ ਨਾਲੋਂ ਚੰਗਾ ਕਿ ਅਸੀਂ ਅੱਜ ਹੀ ਆਪਣੇ ਬੱਚਿਆਂ ਨੂੰ ਲੈ ਕੇ ਕਿਸੇ ਹੋਰ ਪਾਸੇ ਚਲੇ ਜਾਈਏ।
ਜੀ। ਜੀ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਜੀ, ਤਾਂ ਤੁਸੀਂ ਸੁਣਿਆ ਹੈ ਪਿੰਡ ਵਾਲਿਆਂ ਦੇ ਵੱਲੋਂ ਡਟ ਕੇ ਇਸ ਫੈਕਟਰੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਹ ਵਿਅਕਤੀ ਕੌਣ ਹੈ, ਕਿਸ ਦੇ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਹੋਰ ਪਿੰਡ ਦੇ ਜਿਹੜੇ ਸੂਝਵਾਨ ਲੋਕ ਹੈ ਉਹਨਾਂ ਦੇ ਵੱਲੋਂ ਕੀ ਕੁਝ ਕਹਿਣਾ ਹੈ ਉਹ ਵੀ ਸੁਣਦੇ ਹਾਂ।
ਮੈਂ ਜਗਤਾਰ ਸਿੰਘ, ਪਿੰਡ ਖੀਰਨੀ ਆ, ਸਬ ਇੰਸਪੈਕਟਰ ਪੰਜਾਬ ਪੁਲਿਸ ਦੇ ਵਿੱਚ ਆਇਆ ਤੇ ਸਾਨੂੰ ਪਤਾ ਲੱਗਿਆ ਵੀ ਮੁਸਕਾਬਾਦ ਇੱਕ ਫੈਕਟਰੀ ਲੱਗ ਰਹੀ ਆ, ਜੋ ਕਿ ਉਹ ਵੀ ਸਾਡਾ ਵੀਰ ਆ, ਉਹ ਰਿਟਾਇਰਮੈਂਟ ਹੋ ਗਿਆ ਕਿਸੇ ਮਹਿਕਮੇ ਦੇ ਵਿੱਚੋਂ, ਪਰ ਉਹ ਇੱਥੇ ਦਾ ਵਸਿੰਦੇ ਨਹੀਂ ਹੈਗੇ। ਉਹ ਦਿੱਲੀ ਤੋਂ ਆ ਕੇ ਮਤਲਬ ਇੱਥੇ ਫੈਕਟਰੀ ਲਾਈ ਆ ਉਹਨਾਂ ਨੇ।
ਪਰ ਸਾਡੇ ਪਿੰਡ ਤੋਂ ਨਾ ਪਿੰਡ ਹੇੜੀਆਂ ਤੋਂ, ਨਾ ਮੁਸਕਾਬਾਦ ਤੋਂ, ਟੱਪਰੀਆਂ ਤੋਂ, ਸਾਡੇ ਮੇਰੇ ਮਤਲਬ ਦੱਸਣ ਮੁਤਾਬਕ ਕਿਸੇ ਨੇ ਮਤਲਬ ਉੱਥੇ ਸਹਿਮਤੀ ਨਹੀਂ ਲਈ, ਨਾ ਕਿਸੇ ਪ੍ਰਸ਼ਾਸਨ ਨੇ ਲਈ ਆ ਸਹਿਮਤੀ। ਤੇ ਸਾਨੂੰ ਹੁਣ ਪਤਾ ਲੱਗਿਆ ਬਈ ਮਤਲਬ ਇਹ ਫੈਕਟਰੀ ਬਹੁਤ ਮਾੜੀ ਆ, ਜ- ਜੋ ਕਿ ਬਾਇਓਗੈਸ ਦੀ ਫੈਕਟਰੀ ਆ। ਇੱਥੇ ਬਹੁਤ ਗੰਦ ਪੈਣਾ ਹੈ, ਤਾਂ ਕਿ ਸਾਡੇ ਜਿਹੜੀ ਉਮਰ ਆ ਸਾਰੇ ਪਿੰਡ ਦੇ ਵਿੱਚ ਹਰ ਇੱਕ ਬੰਦੇ ਦੀ ਅਮ- ਉਮਰ ਘਟਣੀ ਆ। ਤੇ ਸਾਡੇ ਪਿੰਡ ਦੇ ਵਿੱਚ ਨਾ ਕਿਸੇ ਨੇ ਨਾਤਾ ਕਰਨ ਆਉਣਾ, ਨਾ ਕਿਸੇ ਦਾ ਵਿਆਹ ਹੋਣਾ। ਸਾਰੇ ਅੱਵਲ ਤਾਂ ਸਾਡਾ ਪਿੰਡ ਅਸੀਂ ਕਹਤਾ ਵੀ ਬਕਾਊ ਕਰ ਦਿੱ- ਕਰਤੇ ਅਸੀਂ, ਕਿਉਂਕਿ ਸਾਨੂੰ ਸਾਡਾ ਜਿਊਣ ਦਾ ਹੱਕ ਹੀ ਨਹੀਂ ਰਹਿਣਾ ਉਰੇ ਉਰੇ।
ਤਾਂ ਤੁਸੀਂ ਸੁਣਿਆ ਹੈ ਕਿ ਪਿੰਡ ਵਾਲਿਆਂ ਦੇ ਵੱਲੋਂ ਆਪਣਾ ਹੀ ਪਿੰਡ ਵਿਕਾਊ ਐਲਾਨ ਦਿੱਤਾ ਗਿਆ, ਜਿਸ ਦੇ ਵਿੱਚ ਲਗਾਤਾਰ ਪਿੰਡ ਵਾਲੇ ਇਸ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਕਮੈਂਟ ਜ਼ਰੀਏ ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।